ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਭਾਗਾਂ ਵਾਲੀ ਜਮਨਾ ਜੀ। ਜਮਨਾ ਭਾਗਾਂ ਵਾਲੀ ਨਦੀ ਹੈ। ਹਰ ਇੱਕ ਅਵਤਾਰ ਇਸ ਦੇ ਜਲ ਵਿੱਚ ਇਸ਼ਨਾਨ ਕਰਕੇ ਇਸ ਨੂੰ ਭਾਗਾਂ ਵਾਲੀ ਕਰਦੇ ਰਹੇ ਹਨ। ਸ੍ਰੀ ਕ੍ਰਿਸ਼ਨ ਜੀ ਇਹਦੇ ਕਿਨਾਰੇ ਬਾਲ ਲੀਲਾ ਕਰਦੇ ਰਹੇ। ਸਤਿਗੁਰੂ ਜੀ ਪਾਉਂਟਾ ਸਾਹਿਬ ਦੇ ਮੁਕਾਮ ਉੱਤੇ ਜਮਨਾ ਦੇ ਕਿਨਾਰੇ ਰਹੇ। ਆਪਣੇ ਚਰਨ ਕਮਲਾਂ ਜਮਨਾ ਜਲ ਵਿੱਚ ਪਾ ਕੇ ਉਸ ਨੂੰ ਪਵਿੱਤਰ ਕਰਦੇ ਰਹੇ। ਬਹਾਦਰ ਸ਼ਾਹ ਦੇ ਕਹਿਣ 'ਤੇ ਸਤਿਗੁਰੂ ਜੀ ਜਮਨਾ ਕਿਨਾਰੇ ਪੁੱਜੇ। ਉੱਥੇ ਵੱਡੀ ਸਾਰੀ ਬੇੜੀ ਸੀ। ਉਸ ਬੇੜੀ ਨੂੰ ਖੂਬ ਸਜਾਇਆ ਫਵਾਇਆ ਗਿਆ ਸੀ। ਮਲਾਹਾਂ ਤੋਂ ਬਿਨਾਂ ਹੋਰ ਕਿਸੇ ਪੁਰਸ਼ ਨੂੰ ਵਿੱਚ ਬੈਠਣ ਦੀ ਆਗਿਆ ਨਹੀਂ ਸੀ। ਸਤਿਗੁਰੂ ਜੀ ਜਦੋਂ ਬੇੜੀ ਵਿੱਚ ਬਿਰਾਜਮਾਨ ਹੋਏ ਤਾਂ ਜਮਨਾ ਬਹੁਤ ਪ੍ਰਸੰਨ ਹੋਈ। ਉਸ ਨੇ ਆਪਣੇ ਆਪ ਨੂੰ ਉਛਾਲਿਆ ਤੇ ਸਤਿਗੁਰੂ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਕੀਤੀ। ਬਹਾਦਰ ਸ਼ਾਹ ਉਸ ਦਿਨ ਸਤਿਗੁਰੂ ਜੀ ਨਾਲ ਕਈ ਪ੍ਰਕਾਰ ਦੀਆਂ ਗੱਲਾਂ ਕਰਕੇ ਮਨ ਦੀ ਬੇਚੈਨੀ ਦੂਰ ਕਰਨਾ ਚਾਹੁੰਦਾ ਸੀ। ਉਸ ਨੇ ਇਕੱਲ ਇਕੱਲਤਾ ਇਕੱਲਤਾ ਦੇਖ ਕੇ ਸਾਹਿਬਾਂ ਨੂੰ ਪੁੱਛਿਆ, ਮੇਰੇ ਮਨ ਵਿੱਚ ਸ਼ੰਕੇ ਹਨ। ਮੈਂ ਉਹਨਾਂ ਸ਼ੰਕਿਆਂ ਨੂੰ ਦੂਰ ਕਰਨਾ ਚਾਹੁੰਦਾ ਹਾਂ। ਆਪ ਨੂੰ ਖੁੱਲ੍ਹ ਹੈ, ਜੋ ਚਿੱਤ ਕਰੇ ਪੁੱਛੋ। ਸਤਿਗੁਰੂ ਜੀ ਗੰਭੀਰਤਾ ਦੇ ਲਹਿਜੇ ਵਿੱਚ ਬੋਲੇ, ਆਪ ਹੁਣ ਕਿੱਧਰ ਨੂੰ ਜਾਣ ਦਾ ਖਿਆਲ ਕਰ ਰਹੇ ਹੋ? ਬਾਦਸ਼ਾਹ ਦੀ ਪੁੱਛ ਸੀ। ਦੱਖਣ ਨੂੰ, ਸਤਿਗੁਰੂ ਜੀ ਨੇ ਉੱਤਰ ਦਿੱਤਾ। ਕਿਸ ਵਾਸਤੇ ਦੱਖਣ ਜਾਣਾ ਚਾਹੁੰਦੇ ਹੋ? ਕੁਝ ਰੂਹਾਂ ਉੱਥੇ ਦੁਖੀ ਤੜਫ ਰਹੀਆਂ ਹਨ, ਉਹਨਾਂ ਨੂੰ ਬਖਸ਼ਣ ਵਾਸਤੇ। ਉਹ ਰੂਹਾਂ ਕਿਸ ਜਾਤੀ ਵਿੱਚੋਂ ਹਨ, ਇਹ ਅਸੀਂ ਕੀ ਦੱਸ ਸਕਦੇ ਹਾਂ? ਕੀ ਮਰਹੱਟਿਆਂ ਤੇ ਰਾਜਪੂਤਾਂ ਨਾਲ ਕੋਈ ਗੱਲ ਤਾਂ ਨਾ ਕਰੋਗੇ? ਕੈਸੀ ਗੱਲਬਾਤ? ਇਹੋ ਮੁਗਲ ਹਕੂਮਤ ਦੇ ਵਿਰੁੱਧ ਗੱਠਜੋੜ ਕਰਨ ਵਾਸਤੇ। ਇਹ ਸ਼ੱਕ ਤੁਸਾਂ ਨੂੰ ਕਿਵੇਂ ਹੋਇਆ? ਐਵੇਂ ਹੀ। ਤੁਸੀਂ ਬਹਾਦਰ ਬਾਦਸ਼ਾਹ ਹੋ। ਅੱਜ ਅਸੀਂ ਸੱਚ ਆਖਦੇ ਹਾਂ ਕਿ ਰਾਜਪੂਤ ਮਰਹੱਟਿਆਂ ਨਾਲ ਗੱਠਜੋੜ ਕਰਨ ਦਾ ਵਿਚਾਰ ਕੋਈ ਨਹੀਂ। ਪਰ ਜੇ ਬਾਦਸ਼ਾਹ ਨੇ ਵਜ਼ੀਰ ਖਾਂ ਵਰਗੇ ਪਾਂਬਰਾਂ ਨੂੰ ਸਜ਼ਾਵਾਂ ਨਾ ਦਿੱਤੀਆਂ ਤਾਂ ਅਸਾਂ ਦੇ ਸਿੱਖ ਜ਼ਰੂਰ ਇੱਟ ਨਾਲ ਇੱਟ ਖੜਕਾਉਣਗੇ। ਸਿੰਘ ਜਥੇਦਾਰਾਂ ਨੂੰ ਤੁਸੀਂ ਦਬਾਉਣ ਦਾ ਯਤਨ ਕਰੋਗੇ, ਪਰ ਤੁਸਾਂ ਕੋਲੋਂ ਦਬਾਏ ਨਹੀਂ ਜਾਣਗੇ। ਮੇਰੇ ਕੋਲੋਂ ਸਿੰਘ ਕਿਉਂ ਦਬਾਏ ਨਹੀਂ ਜਾ ਸਕਣਗੇ? ਇਸ ਵਾਸਤੇ ਕਿ ਉਸ ਸਮੇਂ ਨੂੰ ਤੁਸੀਂ ਨਹੀਂ ਹੋਵੋਗੇ। ਅਸਲ ਵਿੱਚ ਇਹੋ ਸਵਾਲ ਬਾਦਸ਼ਾਹ ਬਹਾਦਰ ਸ਼ਾਹ ਕਰਨਾ ਚਾਹੁੰਦਾ ਸੀ। ਉਹ ਆਪਣੇ ਅੰਤ ਬਾਰੇ ਪੁੱਛਣ ਵਾਸਤੇ ਕਾਹਲਾ ਸੀ। ਸਤਿਗੁਰੂ ਜੀ ਨੇ ਬਚਨ ਕੀਤਾ, ਤੁਸਾਂ ਦਾ ਦਿਮਾਗ ਖਰਾਬ ਹੋ ਜਾਵੇਗਾ। ਤੁਸੀਂ ਉਸ ਸਿਲਸਿਲੇ ਵਿੱਚ ਲਾਹੌਰ ਸ਼ਹਿਰ ਵਿੱਚ ਵਫ਼ਾਤ ਪਾ ਜਾਵੋਗੇ। ਇਸ ਭਾਣੇ ਨੂੰ ਕੋਈ ਨਹੀਂ ਰੋਕ ਸਕਦਾ, ਪਰ ਜਿੰਨਾ ਚਿਰ ਰਾਜ ਕਰੋਗੇ, ਓਨਾ ਚਿਰ ਸੁੱਖ ਦਾ ਰਾਜ ਕਰੋਗੇ। ਸਤਿਗੁਰੂ ਜੀ ਨੇ ਨਿਰਭੈਤਾ ਨਾਲ ਸਭ ਕੁਝ ਦੱਸ ਦਿੱਤਾ। ਬਹਾਦਰ ਸ਼ਾਹ ਵੀ ਸੁਣ ਕੇ ਕ੍ਰੋਧਵਾਨ ਨਹੀਂ ਹੋਇਆ, ਪਰ ਉਦਾਸ ਜ਼ਰੂਰ ਹੋਇਆ। ਇਸ ਦੇ ਪਿੱਛੋਂ ਮੱਛੀ ਦਾ ਸ਼ਿਕਾਰ ਹੁੰਦਾ ਰਿਹਾ। ਦਿੱਲੀ ਵਿੱਚ ਸਿੱਖੀ ਪ੍ਰਚਾਰ। ਦਿੱਲੀ ਵਿੱਚ ਬਾਦਸ਼ਾਹ ਲੋਧੀ ਵੇਲੇ ਸਤਿਗੁਰੂ ਜੀ ਨੇ ਸਿੱਖੀ ਦਾ ਬੀਜ ਬੀਜਿਆ ਸੀ। ਬਹੁਤ ਸਾਰੇ ਹਿੰਦੂ ਘਰਾਣੇ ਗੁਰੂ ਨਾਨਕ ਦੇਵ ਜੀ ਦੇ ਸਿੱਖ ਬਣੇ ਸਨ। ਦੂਸਰੇ ਗੁਰੂ ਸਾਹਿਬਾਂ ਦੇ ਸਮੇਂ ਵੀ ਸਿੱਖੀ ਦਾ ਪ੍ਰਚਾਰ ਹੁੰਦਾ ਰਿਹਾ, ਪਰ ਉੱਥੋਂ ਦੇ ਲੋਕ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਸਿੰਘ ਨਹੀਂ ਸਨ ਸਜੇ। ਬਹੁਤ ਹਕੂਮਤ ਪਾਸੋਂ ਡਰਦੇ ਸਨ। ਸਹਿਜਧਾਰੀ ਤਾਂ ਲੁਕ ਛਿਪ ਜਾਂਦਾ ਸੀ, ਕਿਉਂਕਿ ਪਤਾ ਨਹੀਂ ਸੀ ਲੱਗਦਾ ਕਿ ਕਿਹੜੇ ਇਸ਼ਟ ਨੂੰ ਮੰਨਣਾ ਹੈ। ਸਹਿਜਧਾਰੀਆਂ ਵਿੱਚ ਸ਼ਰਧਾ ਪੁੱਜ ਕੇ ਸੀ। ਭਾਈ ਮਨੀ ਸਿੰਘ ਜੀ ਦੀ ਦੇ ਸਿੱਖੀ ਪ੍ਰਚਾਰ ਕਰਨ ਨਾਲ ਉਹਨਾਂ ਉੱਤੇ ਅੰਮ੍ਰਿਤ ਛਕਣ ਵਾਸਤੇ ਤਿਆਰ ਹੋ ਪਏ। ਔਰੰਗਜ਼ੇਬ ਦਾ ਡਰ ਉਹਨਾਂ ਨੂੰ ਰੋਕਦਾ ਸੀ। ਬਹਾਦਰ ਸ਼ਾਹ ਦੇ ਸਮੇਂ ਜਦ ਉਹਨਾਂ ਦੇਖਿਆ ਕਿ ਬਹਾਦਰ ਸ਼ਾਹ ਤੇ ਸਤਿਗੁਰੂ ਜੀ ਦੀ ਚੰਗੀ ਮਿੱਤਰਤਾ ਹੈ, ਤਾਂ ਉਹਨਾਂ ਦੇ ਹੌਸਲੇ ਵਧੇ। ਇੱਕ ਦਿਨ ਭਰੇ ਦੀਵਾਨ ਵਿੱਚ ਸਤਿਗੁਰੂ ਜੀ ਨੇ ਕਿਹਾ, ਹੇ ਗੁਰਮੁਖ ਜਨੋ, ਬਹੁਤ ਚੰਗਾ ਹੋਵੇ ਤੁਸੀਂ ਅੰਮ੍ਰਿਤ ਛਕ ਕੇ ਸਿੱਖ ਬਣ ਜਾਵੋ। ਹੁਣ ਵੇਲਾ ਨਹੀਂ, ਸਹਿਜਧਾਰੀ ਰਹੋ। ਸਤਿਗੁਰੂ ਨਾਨਕ ਦੇਵ ਜੀ ਦਾ ਮਿਸ਼ਨ ਸੀ ਕਿ ਪੁਰਸ਼ ਜਿਵੇਂ ਆਇਆ ਹੈ ਤਿਵੇਂ ਰਹੇ ਤੇ ਪ੍ਰਭੂ ਮਾਲਕ ਦਾ ਬਣਿਆ ਰਹੇ। ਹੁਣ ਤੁਸਾਂ ਨੂੰ ਕਿਸੇ ਦਾ ਡਰ ਨਹੀਂ। ਇਸ ਨੇਕ ਤੇ ਚੰਗੇ ਧਰਮ ਦੀ ਬਾਦਸ਼ਾਹ ਵਿਰੋਧਤਾ ਜ਼ਰੂਰ ਕਰਨਗੇ, ਪਰ ਸਿੰਘ ਵੀ ਤਕੜੇ ਹੋ ਜਾਣਗੇ। ਚਿੰਤਾ ਤੇ ਡਰ ਵਾਲੀ ਕੋਈ ਗੱਲ ਨਹੀਂ। ਜੀਵਨ ਸੁੱਖ ਦਾ ਹੋਵੇਗਾ। ਤੁਸਾਂ ਤੁਸੀਂ ਲੋਕ ਘਬਰਾਓ ਨਾ, ਹੁਣ ਅਕਾਲ ਪੁਰਖ ਦਾ ਹੁਕਮ ਮੰਨੋ, ਅੰਮ੍ਰਿਤ ਪਾਨ ਕਰਕੇ ਸਿੰਘ ਸਜੋ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਬਹੁਤ ਸਾਰੇ ਸਹਿਜਧਾਰੀ ਸਿੰਘ ਤੇ ਸਤਿਗੁਰੂ ਜੀ ਦੇ ਪ੍ਰੇਮੀਆਂ ਤੇ ਗੁਰੂ ਘਰ ਦੇ ਸ਼ਰਧਾਲੂਆਂ ਦੇ ਦਿਲ ਧੜਕੇ। ਉਹਨਾਂ ਦੀ ਇੱਛਾ ਹੋਈ ਕਿ ਉਹ ਸਾਹਿਬਾਂ ਦੇ ਹੱਥੋਂ ਜ਼ਰੂਰ ਅੰਮ੍ਰਿਤ ਛਕ ਲੈਣ। ਬਹੁਤ ਸਾਰਿਆਂ ਨੇ ਵਾਰੀ-ਵਾਰੀ ਉੱਠ ਕੇ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ। ਸਾਰਿਆਂ ਇਹੋ ਕਿਹਾ, ਅਸੀਂ ਅੰਮ੍ਰਿਤ ਛਕਣ ਨੂੰ ਤਿਆਰ ਹਾਂ। ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਗਿਆ। ਅੰਮ੍ਰਿਤ ਪਾਨ ਕਰਨ ਵਾਲਿਆਂ ਦੀ ਫੌਜ ਹਾਜ਼ਰ ਹੋ ਗਈ। ਚਿੱਟੇ ਕਛਹਿਰੇ ਸਭ ਨੇ ਪਹਿਨੇ, ਗਾਤਰੇ, ਕਿਰਪਾਨਾਂ ਅਤੇ ਦਸਤਾਰੇ ਸਜਾਏ। ਇਸਤਰੀਆਂ ਤੇ ਬੱਚੇ ਵੀ ਸਾਥ ਸਨ। ਢਾਈ ਸੌ ਤੋਂ ਉੱਪਰ ਸਿੰਘ ਨਿਕਲੇ। ਉਹਨਾਂ ਨੂੰ ਅੰਮ੍ਰਿਤ ਪਾਨ ਕਰਾ ਕੇ ਸਤਿਗੁਰੂ ਜੀ ਨੇ ਅੰਮ੍ਰਿਤ ਦੀ ਮਹਾਨਤਾ ਦਰਸਾਈ, ਖੁੱਲ੍ਹਾ ਬਿਆਨ ਕੀਤਾ। ਸਾਹਿਬਾਂ ਨੇ ਫਰਮਾਇਆ, ਅੱਜ ਤੁਸਾਂ ਦਾ ਨਵਾਂ ਜਨਮ ਹੋਇਆ ਹੈ। ਅੱਜ ਤੋਂ ਤੁਸੀਂ ਸਾਰੇ ਖਾਲਸਾ ਬਣ ਗਏ ਹੋ। ਹਰ ਇੱਕ ਸਿੰਘ ਅਖਵਾਏਗਾ। ਅੱਧਾ ਨਾਂ ਨਾ ਸਿੰਘ ਸਦਵਾਉਣਾ, ਅੱਧਾ ਨਾਂ ਸਿੰਘ ਵਾਸਤੇ ਸੱਦਣਾ ਮਾੜਾ ਹੈ। ਨਾਂ ਵੀ ਬਦਲੇ ਗਏ ਹਨ। ਖਾਲਸਾ ਜਗਤ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਜਗਤ ਤੋਂ ਨਿਆਰਾ ਹੈ। ਰਹਿਤ ਮਰਜ਼ਾਦਾ ਵਿੱਚ ਪੂਰਾ ਰਹਿਣਾ। ਜਿਹੜੇ ਰਹਿਤ ਮਰਜ਼ਾਦਾ ਵਿੱਚ ਪੂਰੇ ਰਹਿੰਦੇ ਹਨ, ਉਹ ਹੀ ਸਿੰਘ ਹੁੰਦੇ ਹਨ। ਸਿੰਘਾਂ ਨਾਮ ਸਿੰਘ ਨਾਮ ਹੈ ਸ਼ੇਰ ਦਾ। ਸ਼ੇਰ ਜੰਗਲ ਵਿੱਚ ਫਿਰਦਾ ਵੈਰੀ ਨੂੰ ਦੇਖ ਕੇ ਕਦੀ ਨਹੀਂ ਘਬਰਾਉਂਦਾ। ਇਸੇ ਤਰ੍ਹਾਂ ਤੁਸਾਂ ਵੀ ਨਹੀਂ ਘਬਰਾਉਣਾ, ਸਦਾ ਚੜ੍ਹਦੀ ਕਲਾ ਵਿੱਚ ਰਹਿਣਾ। ਕੜਾ, ਕੰਘਾ, ਕਛਹਿਰਾ, ਕੇਸ ਤੇ ਕਿਰਪਾਨ, ਇਹ ਪੰਜੇ ਕਕਾਰ ਜਾਨ ਵਾਂਗ ਸਾਂਭ ਕੇ ਰੱਖਣੇ। ਇਹ ਅਸਾਂ ਦੀਆਂ ਨਿਸ਼ਾਨੀਆਂ ਹਨ। ਜਿਨ੍ਹਾਂ ਕੋਲ ਪੰਜ ਕਕਾਰ ਹੋਇਆ ਕਰਨਗੇ, ਉਹ ਅਸਾਂ ਦੇ ਦਰਸ਼ਨ ਕਰ ਲਿਆ ਕਰਨਗੇ। ਰੋਜ਼ ਉਹਨਾਂ ਨੂੰ ਅਸਾਂ ਦੇ ਦਰਸ਼ਨ ਹੋਇਆ ਕਰਨਗੇ। ਜਿਹੜੇ ਪੰਜ ਕਕਾਰਾਂ ਦੀ ਨਿਖੇਧੀ ਕਰਨਗੇ, ਉਹ ਅਸਾਂ ਨੂੰ ਨਾਰਾਜ਼ ਕਰਨਗੇ। ਸਿੰਘਾਂ ਦਾ ਭਾਈਚਾਰਾ ਵੱਖਰਾ, ਸਿੰਘਾਂ ਦੀ ਰਹਿਣੀ ਬਹਿਣੀ ਵੱਖਰੀ। ਸਿੰਘ ਕਹਿਣੀ ਕਰਨੀ ਵਿੱਚ ਪੱਕੇ ਹੋਣੇ ਚਾਹੀਦੇ ਹਨ। ਸਿੰਘ ਕਦੀ ਝੂਠ ਨਾ ਬੋਲੇ, ਉਹ ਸਦਾ ਸੱਚ 'ਤੇ ਪੂਰਾ ਤੋਲੇ। ਧਰਮ ਦੀ ਕਿਰਤ ਕਰੇ ਤੇ ਵੰਡ ਕੇ ਛਕੇ। ਤਨ, ਮਨ ਤੇ ਧਨ ਸਭ ਕੁਝ ਗੁਰੂ ਦਾ ਸਮਝੇ। ਇਸ ਤੋਂ ਅੱਗੇ ਸਤਿਗੁਰੂ ਜੀ ਨੇ ਕੇਸਾਂ ਦੀ ਮਹਾਨਤਾ ਦੱਸੀ। ਕੇਸਾਂ ਬਾਰੇ ਸਾਹਿਬਾਂ ਫਰਮਾਇਆ, ਪ੍ਰਾਚੀਨ ਕਾਲ ਵਿੱਚ ਲੋਕਾਂ ਦੇ ਅਰੋਗ ਤੇ ਤਕੜੇ ਹੋਣ ਦਾ ਕਾਰਨ ਇਹ ਵੀ ਸੀ ਕਿ ਉਹ ਕੇਸ ਰੱਖਦੇ ਸਨ। ਕੇਸਾਂ ਵਿੱਚ ਮਹਾਨ ਸ਼ਕਤੀ ਹੈ। ਨਵੀਂ ਸਾਇੰਸ ਦੀ ਖੋਜ ਅਨੁਸਾਰ ਬਿਜਲੀ ਸ਼ਕਤੀ ਹੈ। ਉਹ ਸ਼ਕਤੀ ਸਰੀਰ ਨੂੰ ਤਕੜਿਆਂ ਤੇ ਦਿਲ ਤੇ ਪੱਠਿਆਂ ਨੂੰ ਅਰੋਗ ਰੱਖਦੀ ਹੈ। ਜਿਹੜੇ ਕੇਸ ਕਟਾ ਦਿੰਦੇ ਹਨ, ਉਹ ਕੁਦਰਤ ਦੇ ਅਸੂਲਾਂ ਦੀ ਉਲੰਘਣਾ ਕਰਦੇ ਹਨ। ਇਹ ਨਹੀਂ ਕਰਨਾ ਚਾਹੀਦਾ। ਦੂਸਰਾ ਵੱਡਾ ਕਰਮ ਹੈ ਸੇਵਾ ਤੇ ਨਾਮ ਜਪਣਾ। ਮਨੁੱਖ ਦਾ ਪਰਮ ਧਰਮ ਸੇਵਾ ਕਰਨਾ। ਸੇਵਾ ਦਾ ਫਲ ਚੰਗਾ ਮਿਲਦਾ ਹੈ। ਸੇਵਾ ਦੇ ਨਾਲ ਦਾਨ ਹੁੰਦਾ ਹੈ। ਦਾਨ ਸਦਾ ਖਾਲਸੇ ਨੂੰ ਹੀ ਕਰਨਾ ਚਾਹੀਦਾ ਹੈ। ਖਾਲਸੇ ਤੋਂ ਬਿਨਾਂ ਦਾਨ ਦਾ ਕੋਈ ਅਧਿਕਾਰ ਨਹੀਂ। ਪੰਜਾਂ ਬਾਣੀਆਂ ਦਾ ਪਾਠ ਕਰਨਾ, ਪਾਠ ਤੋਂ ਬਿਨਾਂ ਸਵਾਸ ਸਵਾਸ ਵਾਹਿਗੁਰੂ ਦਾ ਭਜਨ ਕਰਨਾ। ਭਜਨ ਦਾ ਪ੍ਰਤਾਪ ਬਹੁਤ ਹੁੰਦਾ ਹੈ। ਅੰਤ ਵਿੱਚ ਸਾਹਿਬਾਂ ਨੇ ਫਰਮਾਇਆ, ਜਿਹੜਾ ਸਿੰਘ ਮਰਜ਼ਾਦਾ ਦਾ ਪਾਲਣ ਕਰੇਗਾ, ਉਹਦਾ ਜਨਮ ਮਰਨ ਵਿੱਚ।
ਉਹ ਨਾ ਜਨਮ ਮਰਨ ਵਿੱਚ ਆਵੇਗਾ ਤੇ ਨਾ ਉਸ ਨੂੰ ਜਮਾਂ ਦਾ ਡਰ ਰਹੇਗਾ। ਉਹ ਸਦਾ ਅਮਰ ਤੇ ਮੁਕਤ ਰਹੇਗਾ। ਜਿਹੜਾ ਧਰਮ ਦੀ ਖਾਤਰ ਸ਼ਹੀਦ ਹੋਵੇਗਾ, ਉਹ ਸਿੱਧਾ ਵਾਹਿਗੁਰੂ ਦੀ ਗੋਦ ਵਿੱਚ ਪੁੱਜ ਕੇ ਸ਼ਹੀਦਾਂ ਸੰਤਾਂ ਦੇ ਮੰਡਲ ਵਿੱਚ ਉੱਚ ਸਥਾਨ 'ਤੇ ਬੈਠੇਗਾ। ਦੇਸ਼, ਧਰਮ, ਕਰਮ, ਗਰੀਬਾਂ ਤੇ ਨਿਰਬਲਾਂ ਦੀ ਰਾਖੀ ਵਾਸਤੇ ਸਿੰਘਾਂ ਦਾ ਹੱਥ ਕਿਰਪਾਨ ਦੀ ਮੁੱਠ ਉੱਤੇ ਰਹਿਣਾ ਚਾਹੀਦਾ ਹੈ। ਸਮਾਂ ਆਵੇਗਾ ਜਦੋਂ ਸਿੰਘਾਂ ਦੇ ਇਮਤਿਹਾਨ ਹੋਣਗੇ, ਜਦੋਂ ਸਿੰਘਾਂ ਦੇ ਸਿਰ ਦਾ ਮੁੱਲ ਪਵੇਗਾ। ਉਸ ਸਮੇਂ ਵੀ ਅਸਾਂ ਦਾ ਸਿੰਘ ਨਹੀਂ ਡੋਲੇਗਾ, ਸਦਾ ਨਿਰਭੈਤਾ ਨਾਲ ਧੌਣ ਉੱਚੀ ਕਰਕੇ ਤੁਰੇਗਾ। ਹਰ ਗੱਲ ਸਮੇਂ ਸਿਰ ਹੁੰਦੀ ਹੈ। ਇਹ ਦਿੱਲੀ ਸਿੱਖੀ ਦਾ ਮੁੱਖ ਸਥਾਨ ਕੇਂਦਰ ਬਣੇਗਾ। ਸਤਿਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸਿੱਖੀ ਨੂੰ ਪਾਲਦੀ ਰਹੇਗੀ। ਰਤਾ ਚਿੰਤਾ ਨਹੀਂ ਕਰਨੀ ਚਾਹੀਦੀ। ਇਸ ਤਰ੍ਹਾਂ ਉਪਦੇਸ਼ ਦੇ ਕੇ ਸਤਿਗੁਰੂ ਜੀ ਨੇ ਸਿੰਘਾਂ ਨੂੰ ਨਿਹਾਲ ਕੀਤਾ। ਮਿਹਰ ਦੀ ਨਿਗਾਹ ਕਰਕੇ ਉਹਨਾਂ ਦਾ ਜਨਮ ਮਰਨ ਕੱਟਿਆ। ਉਹਨਾਂ ਦੇ ਜਿਹੜੇ ਤਾਰੇ ਉਹ ਅਮਰ ਹੋ ਗਏ। ਦਾਤੇ ਦੀਆਂ ਨਜ਼ਰਾਂ ਤੇ ਨਦਰ ਹੀ ਨਦਰ ਨਿਹਾਲ ਕਰ ਦਿੱਤਾ। ਅੰਮ੍ਰਿਤ ਪ੍ਰਸਾਦ ਦੀ ਰਸਮ ਪਿੱਛੋਂ ਕੜਾਹ ਪ੍ਰਸਾਦ ਦੇ ਖੁੱਲ੍ਹੇ ਗੱਫੇ ਵੰਡੇ ਗਏ। ਸਾਰੀ ਸੰਗਤ ਨੂੰ ਰਜਾ ਕੇ ਪ੍ਰਸਾਦ ਛਕਾਇਆ। ਅਕਾਲ ਅਕਾਲ ਦੇ ਜੈਕਾਰੇ ਛੱਡੇ। ਸਾਰਾ ਦਿਨ ਰੌਣਕਾਂ ਰਹੀਆਂ। ਕਈਆਂ ਦੁਖੀ ਦੁਨੀਆਂਦਾਰਾਂ ਨੇ ਆਪਣੇ ਦੁੱਖਾਂ ਨੂੰ ਨਿਵਰਤ ਕਰਦਿਆਂ ਉਹਨਾਂ ਮੂੰਹੋਂ ਮੰਗੀਆਂ ਮੁਰਾਦਾਂ ਪ੍ਰਾਪਤ ਕੀਤੀਆਂ। ਨੌ ਸਾਹਿਬਾਂ ਨੇ ਦਿੱਲੀ ਦੀ ਸਿੱਖੀ ਸੰਗਤ ਨੂੰ ਨਿਹਾਲ ਕੀਤਾ। ਕਾਜ਼ੀ ਦੀ ਈਰਖਾ।